ਧੰਨ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵੀਥਰੈ, ਔਗਣਵੰਤੀ ਝੂਰ। ਜੇ ਲੋੜਹਿ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਮੇਰੇ ਠਾਕੁਰ ਪੂਰੈ ਤਖਤ ਅਡੋਲ, ਗੁਰਮੁਖ ਪੂਰਾ ਜੇ ਕਰੇ, ਪਾਈਐ ਸਾਚ ਅਤੋਲ। ਰਹਾਉ। ਪ੍ਰਭ ਹਰਮੰਦਰ ਸੋਹਣਾ, ਤਿਸ ਮੈਂ ਮਾਨਕ ਲਾਲ। ਮੋਤੀ ਹੀਰਾ ਨਿਰਮਲਾ, ਕੰਚਨ ਕੋਟ ਰਿਸਾਲ। ਬਿਨ ਪੌੜੀ ਗੜ ਕਿਉ ਚੜੋ, ਗੁਰ ਹਰ ਧਿਆਨ ਨਿਹਾਲ। ਗੁਰ ਪੌੜੀ ਬੇੜੀ ਗੁਰੂ, ਗੁਰ ਤੁਲਹਾ ਹਰ ਨਾਉ। ਗੁਰ ਸਰ ਸਾਗਰ ਬੋਹਥੋ, ਗੁਰ ਤੀਰਥ ਦਰਿਆਉ। ਜੇ ਤਿਸ ਭਾਵੈ ਊਜਲੀ, ਸਤ ਸਰ ਨਾਵਣ ਜਾਉ। ਪੂਰੋ ਪੂਰੋ ਆਖੀਐ, ਪੂਰੈ ਤਖਤ ਨਿਵਾਸ। ਪੂਰੈ ਥਾਨ ਸੁਹਾਵਣਾ, ਪੂਰੈ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ। ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਅਤੇ ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਬੇਅੰਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਤੇ ਸਾਹਿਬ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਦੀ ਇਲਾਹੀ ਦਰਗਾਹੀ ਪਾਵਨ ਬਾਣੀ ਦੀ ਵਿਚਾਰ ਸਰਵਣ ਕਰਨ ਦਾ ਇਹ ਸੁਹਾਵਣਾ ਮੌਕਾ, ਇਹ ਵਕਤ, ਇਹ ਸਮਾਂ ਬਖਸ਼ਿਸ਼ ਕੀਤਾ ਹੈ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੇ ਬਚਨ ਹਨ ਕਿ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ। 10 ਸਰੀਰਾਂ ਵਿੱਚ ਬਾਬੇ ਗੁਰੂ ਨਾਨਕ ਦੇ ਅੰਦਰ ਵਸਣ ਵਾਲੀ ਜੋਤ ਨੇ ਟਿਕ ਕੇ ਇਸ ਸਮੁੱਚੀ ਕਾਇਨਾਤ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਲਾਹੀ ਅਤੇ ਦਰਗਾਹੀ ਬਾਣੀ ਦਾ ਪ੍ਰਕਾਸ਼ ਕਰਕੇ ਇਸ ਸਮੁੱਚੀ ਕਾਇਨਾਤ ਨੂੰ ਨਵੇਂ ਰੂਪ ਵਿੱਚ ਰੋਸ਼ਨ ਕੀਤਾ ਹੈ। ਇਸੇ ਕਰਕੇ ਬਾਬੇ ਗੁਰੂ ਨਾਨਕ ਸਾਹਿਬ ਲਈ ਸ਼ਬਦ ਵਰਤਦੇ ਹਾਂ ਕਿ ਪਰਮੇਸ਼ਰ ਪਰਮਾਤਮਾ ਦੇ ਦਰੋਂ ਘਰੋਂ ਉਹਨਾਂ ਨੂੰ ਜੋ ਜੋਤ ਪ੍ਰਾਪਤ ਹੋਈ, ਉਸੇ ਜੋਤ ਕਰਕੇ ਹੀ ਗੁਰੂ ਨਾਨਕ ਸਾਹਿਬ ਦੀ ਜਗਤ ਦੇ ਵਿੱਚ ਮਹਿਮਾ ਵਰਤੀ ਹੈ। ਜੋਤ ਰੂਪ ਹਰ ਆਪ ਗੁਰ ਨਾਨਕ ਕਹਾਇਓ। ਪਰਮੇਸ਼ਰ ਦੇ ਰੂਪ ਵਜੋਂ, ਜੋਤ ਰੂਪ ਵਜੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਪ੍ਰਕਾਸ਼ ਧਾਰਿਆ ਸੀ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕੁੱਲ ਕਾਇਨਾਤ ਨੂੰ ਸ਼ਬਦ ਦੇ ਲੜ ਲਾਇਆ, ਗੁਰੂ ਸ਼ਬਦ ਕਹਿ ਕੇ ਸੰਬੋਧਿਤ ਕੀਤਾ ਔਰ ਮਹਾਰਾਜ ਜੀ ਨੇ ਸੁਰਤ ਨੂੰ ਚੇਲਾ ਬਣਾਉਣ ਦੇ ਲਈ ਸਤਿਗੁਰੂ ਜੀ ਨੇ ਹੁਕਮ ਕੀਤਾ ਹੈ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜੇ ਜੀਵਨ ਦੇ ਵਿੱਚ ਪਾਰ ਉਤਰਨਾ ਏ ਤੇ ਗੁਰੂ ਦੇ ਸ਼ਬਦ ਨੂੰ ਧਿਆਨ ਨਾਲ ਪੜ੍ਹਿਆ ਕਰੋ, ਵਿਚਾਰਿਆ ਕਰੋ ਤੇ ਸਮਝਿਆ ਕਰੋ। ਇਹੀ ਬਚਨ ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਸੁਣਿਆ ਮੰਨਿਆ ਮਨ ਕੀਤਾ ਭਾਉ। ਜਿਨ੍ਹਾਂ ਨੇ ਸ਼ਬਦ ਗੁਰੂ ਨੂੰ ਸੁਣਿਆ, ਸ਼ਬਦ ਦੀ ਗੁਰੂ ਦੀ ਗੱਲ ਨੂੰ ਮੰਨਿਆ, ਮਨ ਦੇ ਵਿੱਚ ਜਿਨ੍ਹਾਂ ਨੇ ਵਸਾ ਕੇ ਪ੍ਰੇਮਾ ਜੀਵਨ ਹੰਢਾਇਆ, ਉਹ ਉੱਤਮ ਜੀਵਨ ਵਾਲੇ ਬਣ ਜਾਂਦੇ ਆ। ਇਸ ਕਰਕੇ ਸਤਿਗੁਰੂ ਕਹਿੰਦੇ ਆ, ਸਭ ਸੇ ਊਪਰ ਗੁਰ ਸ਼ਬਦ ਵਿਚਾਰ। ਸਭ ਤੋਂ ਉੱਤਮ ਕਾਰਜ ਹੈ ਕਿ ਗੁਰੂ ਦੇ ਬਖਸ਼ੇ ਹੋਏ ਸ਼ਬਦ ਦੀ ਵਿਚਾਰ ਕਰਨੀ। ਇਸ ਸਮੇਂ ਨੂੰ ਭਾਈ ਗੁਰਦਾਸ ਜੀ ਕਹਿੰਦੇ ਆ, ਮਿਲ ਗੁਰ ਸਿੱਖ ਸੁਣ ਪੜ੍ਹ ਲਿਵ ਲਾਈਏ। ਸਿੱਖ ਨੂੰ ਜਿਹੜਾ ਗੁਰੂ ਨਾਨਕ ਨੇ ਸ਼ਬਦ ਬਖਸ਼ਿਆ ਹੈ, ਗੁਰੂ ਰੂਪ ਵਿੱਚ ਸ਼ਬਦ, ਉਸ ਨੂੰ ਪੜ੍ਹਨਾ ਹੈ ਸਿਰ ਜੋੜ ਕੇ। ਮਿਲ ਗੁਰ ਸਿੱਖ, ਕੋਈ ਗੁਰਸਿੱਖ ਪਿਆਰਾ ਮਿਲੇ ਤੇ ਉਹਦੀ ਗੱਲ ਨੂੰ ਸੁਣਨਾ ਹੈ, ਸਮਝਣਾ ਹੈ। ਮਿਲ ਗੁਰ ਸਿੱਖ ਸੁਣ ਪੜ੍ਹ ਲਿਵ ਲਾਈਏ। ਸੁਣਨਾ, ਪੜ੍ਹਨਾ, ਪੜ੍ਹਨਾ, ਪੜ੍ਹ ਤੇ ਸੁਣਨ ਤੋਂ ਬਾਅਦ ਉਸ ਸ਼ਬਦ ਵਿੱਚ ਆਪਣੀ ਲਿਵ ਲਾ ਲੈਣੀ, ਆਪਣੇ ਮਨ ਨੂੰ ਜੋੜ ਲੈਣਾ, ਜੀਵਨ ਮੁਤਾਬਕ ਉਸ ਸ਼ਬਦ ਮੁਤਾਬਕ ਕਰ ਲੈਣਾ। ਇਹ ਹੈ ਸਿੱਖ ਦੀ ਜੀਵਨੀ ਦੀ ਮਰਿਆਦਾ। ਮਿਲ ਗੁਰ ਸਿੱਖ ਸੁਣ ਪੜ੍ਹ ਲਿਵ ਲਾਈਏ। ਗੁਰੂ ਕੀ ਬਾਣੀ ਨੂੰ ਸੁਣਨਾ, ਪੜ੍ਹਨਾ, ਵਿਚਾਰਨਾ ਤੇ ਜੀਵਨ 'ਚ ਵਸਾਉਣਾ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅਪਰ ਅਪਾਰ ਬਖਸ਼ਿਸ਼ਾਂ ਕਰਨ ਵਾਲੇ, ਉਹਨਾਂ ਦੀ ਨਾਨਕ ਬਾਣੀ ਵਿੱਚੋਂ ਅਸੀਂ ਨੌਵੇਂ ਸ਼ਬਦ ਦੀ ਅੱਜ ਵਿਚਾਰ ਕਰਨੀ, ਜੋ ਸ਼੍ਰੀ ਰਾਗ ਦਾ ਨੌਵਾਂ ਸ਼ਬਦ ਹੈ। 17 ਅੰਗ ਉੱਤੇ ਇਹ ਸ਼ਬਦ ਸੁਭਾਇਮਾਨ ਹੈ। ਗੁਰਦੇਵ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ 8 ਸ਼ਬਦਾਂ ਦੀ ਅਸੀਂ ਵਿਚਾਰ ਕੀਤੀ, ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਿੱਖਿਆ ਦਿੱਤੀ, ਉਪਦੇਸ਼ ਦਿੱਤਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਪਰਮੇਸ਼ਰ ਨਾ ਵਿਸਰ ਜਾਏ ਇਹਦੇ ਬਾਰੇ ਵੀ ਸਮਝਾਇਆ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਪਰਮੇਸ਼ਰ ਦੇ ਨਾਮ ਜਪਣ ਬਾਰੇ ਵੀ ਸਾਨੂੰ ਸਿੱਖਿਆ ਦਿੱਤੀ। ਗੁਰੂ ਬਾਬਾ ਜੀ ਨੇ ਇਹਨਾਂ 8 ਸ਼ਬਦਾਂ ਜਿਨ੍ਹਾਂ ਦੀ ਅਸੀਂ ਵਿਚਾਰ ਕਰ ਚੁੱਕੇ ਹਾਂ, ਇਹਨਾਂ ਦੇ ਵਿੱਚ ਪਾਤਸ਼ਾਹ ਜੀ ਨੇ ਖਾਣ ਪੀਣ ਪਹਿਨਣ, ਸਮਾਜਿਕ ਪੱਧਰ ਤੇ ਖੜ੍ਹੇ ਹੋਣ ਅਤੇ ਸੰਸਾਰਿਕ ਅਹੁਦਿਆਂ ਦੀ ਲਾਲਸਾ ਨੂੰ ਛੱਡ ਕੇ ਪ੍ਰਭੂ ਪਰਮੇਸ਼ਰ ਵਿੱਚ ਅਭੇਦ ਹੋਣ ਦਾ ਤਰੀਕਾ ਸਤਿਗੁਰੂ ਨੇ ਦੱਸਿਆ। ਅੱਜ ਗੁਰਦੇਵ ਜੀ ਨੇ ਅਪਾਰ ਕਿਰਪਾ ਕੀਤੀ ਹੈ। ਇਸ ਨੌਵੇਂ ਸ਼ਬਦ ਦੇ ਅੰਦਰ ਬੜੀ ਕਮਾਲ ਦੀ ਗੱਲ ਸਤਿਗੁਰੂ ਜੀ ਨੇ ਇਸ ਸ਼ਬਦ ਦੇ ਵਿੱਚ ਕਹੀ, ਔਰ ਖਾਸ ਗੱਲ ਇਸ ਸ਼ਬਦ ਦੇ ਵਿੱਚ ਗੁਰੂ ਦੀ ਮਹਾਨਤਾ ਜਿਹੜੀ ਉਹ ਦਰਸਾਈ ਹੈ। ਗੁਰੂ ਦੀ ਮਹਾਨਤਾ ਨੂੰ ਸਤਿਗੁਰੂ ਜੀ ਨੇ ਸਮਝਾਇਆ। ਆਓ ਆਪਾਂ ਇਸ ਸ਼ਬਦ ਦੀ ਵਿਚਾਰ ਦੇ ਵਿੱਚ ਆਪਣੀ ਸੁਰਤ ਟਿਕਾਈਏ। ਸਰਬੱਤ ਸੰਗਤਾਂ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮੇਰੇ ਠਾਕੁਰ ਪੂਰੈ ਤਖਤ ਅਡੋਲ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਮੇਰਾ ਜਿਹੜਾ ਖੁਦਾ ਹੈ ਨਾ, ਮੇਰਾ ਜਿਹੜਾ ਰੱਬ ਹੈ, ਉਹ ਜਿਹੜਾ ਪਾਲਣਹਾਰ ਹੈ ਮੇਰਾ, ਉਹ ਅਸਲ ਦੇ ਵਿੱਚ ਅਹਿਲ ਟਿਕਾਣਾ ਹੈ ਉਹਦਾ, ਜਿਹੜਾ ਟਿਕਾਣਾ ਸਦੀਵ ਟਿਕਾਣਾ ਹੈ, ਉਹਦਾ ਤਖਤ ਕਦੀ ਨਹੀਂ ਡਿੱਗਣ ਵਾਲਾ, ਹਮੇਸ਼ਾ ਸੰਪੂਰਨ ਰਹਿਣ ਵਾਲਾ, ਉਸ ਤਖਤ ਦੇ ਉੱਤੇ ਉਹ ਵਿਸ਼ਰਾਮ ਕਰ ਰਿਹਾ, ਉਹ ਟਿਕਿਆ ਹੋਇਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਪੂਰੇ ਤਖਤ ਅਡੋਲ, ਜਿਹੜਾ ਅਹਿਲ ਟਿਕਾਣਾ ਹੈ, ਅਹਿਲ ਪਾਤਸ਼ਾਹ ਪਰਮੇਸ਼ਰ ਦਾ ਜਿਹੜਾ ਤਖਤ ਹੈ, ਜਿਹੜਾ ਕਦੀ ਡਿੱਗਣ ਵਾਲਾ ਨਹੀਂ, ਜਿਹੜਾ ਸੰਪੂਰਨ ਹੈ, ਜਿਹਦੇ ਵਿੱਚ ਕੋਈ ਵੀ ਉਕਾਈ ਨਹੀਂ, ਉਹ ਹੈ ਮੇਰੇ ਪਾਤਸ਼ਾਹ ਪਰਮੇਸ਼ਰ ਦਾ ਟਿਕਾਣਾ। ਉੱਥੇ ਉਸ ਟਿਕਾਣੇ ਰਾਹੀਂ ਉਹ ਸਰਬੱਤ ਨੂੰ ਵੇਖ ਰਿਹਾ ਹੈ, ਸਰਬੱਤ 'ਚ ਜੋ ਕੁਛ ਵਰਤ ਰਿਹਾ ਉਹਨੂੰ ਵੇਖ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਬਾਣੀ ਦੇ ਅੰਦਰ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਗਤ ਅਸਲ ਦੇ ਵਿੱਚ ਉਹਦੇ ਰਹਿਣ ਦਾ ਟਿਕਾਣਾ ਹੈ। ਮਹਾਰਾਜ ਜੀ ਕਹਿੰਦੇ ਆ, ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ। ਗੁਰਮੁਖ ਪੂਰੇ ਦਾ ਮਤਲਬ ਹੈ ਕਿ ਪੂਰਾ ਗੁਰੂ, ਪੂਰਾ ਗੁਰੂ ਜੇ ਮਿਹਰ ਕਰੇ, ਬਖਸ਼ਿਸ਼ ਕਰੇ, ਤਾਂ ਪਾਈਐ ਸਾਚ ਅਤੋਲ, ਫਿਰ ਉਸ ਸੱਚ ਪਰਮੇਸ਼ਰ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਆ ਕਿ ਉਸ ਦਾ ਤੋਲ ਮਾਪ ਦੱਸਿਆ ਨਹੀਂ ਜਾ ਸਕਦਾ। ਐਸਾ ਪਰਮੇਸ਼ਰ ਹੈ ਜਿਹਦਾ ਤੋਲ ਮਾਪ ਦੱਸਿਆ ਨਹੀਂ ਜਾ ਸਕਦਾ, ਤੋਲਿਆ ਨਹੀਂ ਜਾ ਸਕਦਾ। ਗੁਰਦੇਵ ਜੀ ਕਹਿੰਦੇ ਉਹ ਅਟਲ ਹੈ, ਅਡੋਲ ਹੈ, ਉਹ ਪਰਮੇਸ਼ਰ ਅਥਾਹ ਹੈ। ਉਹਦੇ ਤੱਕ ਮਨੁੱਖ ਦੀ ਬੁੱਧੀ ਦੇ ਵਿੱਚ ਕੋਈ ਤਾਕਤ ਨਹੀਂ ਕਿ ਆਪਣੀ ਬੁੱਧੀ ਦੀ ਬਦੌਲਤ ਬੰਦਾ ਉਹਦੇ ਤੱਕ ਅੱਪੜ ਜਾਏ। ਹਾਂ, ਗੁਰਮੁਖ ਪੂਰਾ ਪੂਰਾ ਗੁਰੂ ਲੱਭ ਪਵੇ, ਪੂਰਾ ਗੁਰੂ ਮਿਲ ਪਵੇ। ਗੁਰਮੁਖ ਪੂਰਾ ਜੇ ਕਰੇ, ਜੇ ਮਿਹਰ ਕਰੇ ਪੂਰਾ ਗੁਰੂ, ਪਾਈਏ ਸਾਚ ਅਤੋਲ। ਜਿਹੜਾ ਪ੍ਰਸਾਦ ਪਰਮੇਸ਼ਰ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੈ, ਉਹ ਪਰਮੇਸ਼ਰ ਜਿਹੜਾ ਹੈ ਉਹਦੀ ਪ੍ਰਾਪਤੀ ਮਨੁੱਖ ਨੂੰ ਸਹਿਜ ਸੁਭਾਏ ਗੁਰੂ ਦੇ ਰਾਹੀਂ ਹੋ ਜਾਂਦੀ ਹੈ। ਤਾਂ ਪਾਈਏ ਸਾਚ ਅਤੋਲ। ਜੇ ਗੁਰੂ ਮਿਹਰ ਕਰੇ ਤਾਂ ਫਿਰ ਐਸਾ ਰੱਬ ਰੱਬ ਦਾ ਏ ਜਿਹਦਾ ਕੋਈ ਨਾਪ ਨਹੀਂ, ਮਾਪ ਨਹੀਂ, ਜਿਹਨੂੰ ਤੋਲਿਆ ਨਹੀਂ ਜਾ ਸਕਦਾ। ਐਡਾ ਵਡਮੁੱਲਾ ਪਰਮੇਸ਼ਰ ਹੈ, ਅਮੁੱਲ ਪਰਮੇਸ਼ਰ ਹੈ। ਉਸ ਰੱਬ ਦੀ ਪ੍ਰਾਪਤੀ ਜਿਹੜੀ ਹੈ, ਉਸ ਖੁਦਾ ਦੀ ਪ੍ਰਾਪਤੀ ਜਿਹੜੀ ਹੈ, ਗੁਰੂ ਦੇ ਰਾਹੀਂ ਹੁੰਦੀ ਹੈ। ਇਸੇ ਕਰਕੇ ਬਾਣੀ 'ਚ ਕਿਹਾ ਹੈ, ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਮੁਖ ਗੁਰੂ ਵਾਲੇ ਪਾਸੇ ਕਰ, ਘਨੇਰਾ ਸੁੱਖ ਤੈਨੂੰ ਮਿਲੇਗਾ। ਕਿਉਂਕਿ ਇੱਕੋ ਇੱਕ ਰਾਹ ਹੈ ਗੁਰੂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਗੈਰ ਅੰਦਰ ਜੀਵਨ ਨੂੰ ਸਚਿਆਰ ਨਹੀਂ ਬਣਾਇਆ ਜਾ ਸਕਦਾ। ਜੇ ਗੁਰੂ ਹੈ ਤੇ ਜੀਵਨ ਸਚਿਆਰ ਬਣੇਗਾ। ਇੱਕੋ ਇੱਕ ਵਾਹਦ ਇੱਕ ਐਸਾ ਥਾਂ ਹੈ, ਟਿਕਾਣਾ ਹੈ, ਉਹ ਹੈ ਮੇਰੇ ਸਤਿਗੁਰੂ ਦਾ। ਸਤਿਗੁਰੂ ਬਗੈਰ ਕੋਈ ਸਹਾਰਾ ਨਹੀਂ। ਇਹ ਉਦੋਂ ਗੱਲ ਸਮਝ ਵਿੱਚ ਆਉਂਦੀ ਹੈ ਜਦੋਂ ਬੰਦੇ ਨੂੰ, ਯਾਦ ਰੱਖੋ, ਸਾਰੇ ਪਾਸਿਓਂ ਮਨੁੱਖ ਥੱਕ ਹਾਰ ਕੇ ਆਪਣੇ ਗੁਰੂ ਦੀ ਸ਼ਰਨ ਆ ਜਾਏ। ਇੱਕ ਬਚਨ ਆਪਾਂ ਪੜ੍ਹਦੇ 12 ਮਾਹ ਬਾਣੀ ਦੇ ਵਿੱਚ। 12 ਮਾਹ ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਜ਼ਿਕਰ ਕੀਤਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ, ਚਾਰ ਕੁੰਟ ਦਹਿ ਦਿਸ ਭ੍ਰਮੇ ਥੱਕ ਆਏ ਪ੍ਰਭ ਕੀ ਸ਼ਾਮ, ਧੇਣ ਦੁਧੇ ਤੇ ਬਾਹਰੀ। ਮਹਾਰਾਜ ਜੀ ਨੇ ਜ਼ਿਕਰ ਕੀਤਾ। ਸਤਿਗੁਰ ਕਹਿੰਦੇ ਆਪਣੇ ਵਿਸ਼ ਕੀਤੇ ਕਰਮਾਂ ਕਰਕੇ ਵਿਛੋੜਾ ਪਿਆ। ਕਹਿੰਦੇ ਅਖੀਰ ਥੱਕ ਹਾਰ ਕੇ ਚਾਰੋਂ ਤਰਫੋਂ ਘੁੰਮ ਘੁਮਾ ਕੇ ਗੁਰੂ ਦੀ ਸ਼ਰਨ ਵਿੱਚ ਹੀ ਆਉਣਾ ਪੈਣਾ ਹੈ, ਕਿਉਂਕਿ ਗੁਰ ਬਿਨ ਗਤ ਨਹੀਂ, ਗੁਰੂ ਤੋਂ ਬਗੈਰ ਗਤੀ ਨਹੀਂ ਹੈਗੀ, ਗੁਰੂ ਤੋਂ ਬਗੈਰ ਹੋਰ ਕੋਈ ਟਿਕਾਣਾ ਨਹੀਂ, ਸਹਾਰਾ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਆ, ਗੁਰੂ ਦੇ ਲੜ ਲੱਗੇਗਾ, ਪੂਰਾ ਗੁਰੂ ਮਿਹਰ ਕਰੇਗਾ, ਕਿਰਪਾ ਕਰੇਗਾ, ਪਾਈਏ ਸਾਚ ਅਤੋਲ, ਤਾਂ ਤੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਏਗੀ।
ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਦਾ ਹੋਕਾ ਦਿੱਤਾ ਹੈ, ਸ਼ਬਦ ਗੁਰੂ ਦਾ। ਔਰ ਸ਼ਬਦ ਗੁਰੂ ਦੀ ਮਿਹਰ ਕਿਸ ਤਰ੍ਹਾਂ ਵਰਤਦੀ ਹੈ, ਜਦੋਂ ਆਪਾਂ ਇਸ ਗੱਲ ਨੂੰ ਵੇਖਾਂਗੇ ਔਰ ਹੈਰਾਨ ਹੋਵਾਂਗੇ। ਸ਼ਬਦ ਗੁਰੂ ਦੀ ਮਿਹਰ ਵਰਤਦੀ ਹੈ। ਸ਼ਬਦ ਨੂੰ ਪੜ੍ਹ ਸੁਣ ਕੇ ਜਦੋਂ ਮਨੁੱਖ ਨੂੰ ਅਹਿਸਾਸ ਹੁੰਦਾ ਹੈ, ਉਦੋਂ ਮਨੁੱਖ ਨੂੰ ਸ਼ਬਦ ਗੁਰੂ ਦੀ ਕੀਮਤ ਸਮਝ ਵਿੱਚ ਆਉਂਦੀ ਹੈ ਔਰ ਆਪਣੇ ਜੀਵਨ ਵਿੱਚੋਂ ਵੱਧ ਕੇ ਉਸ ਸ਼ਬਦ ਗੁਰੂ ਨੂੰ ਉਹ ਪਿਆਰ ਕਰਦਾ ਹੈ, ਸ਼ਬਦ ਗੁਰੂ ਦੇ ਲੜ ਲੱਗਦਾ ਹੈ। ਇਹ ਸੱਚਮੁੱਚ ਗੱਲ ਬਿਲਕੁਲ ਦਰੁਸਤ ਹੈ। ਜੇਕਰ ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਜਿਹੜੇ ਭੱਟ ਸਤਿਗੁਰੂ ਗੁਰੂ ਅਰਜਨ ਸਾਹਿਬ ਦੀ ਸ਼ਰਨ ਵਿੱਚ ਆਏ, ਉਹ ਇਸ ਗੱਲ ਦਾ ਜ਼ਿਕਰ ਕਰਦੇ ਸਨ ਕਿ ਬਰਸ ਏਕ ਹਉ ਫਿਰਿਓ, ਕਿਨੇ ਨਾ ਪਰਚੋ ਲਾਇਓ, ਕਹਤਿਆਂ ਕਹਤੀ ਸੁਣੀ ਰਹਿਤ ਕੋ ਖੁਸ਼ੀ ਨ ਆਇਓ, ਹਰ ਨਾਮ ਛੋੜ ਦੂਜੇ ਲੱਗੇ ਤਿਨ ਕੇ ਗੁਣ ਹੋ ਕਿਆ ਕਹੂੰ, ਗੁਰ ਦਈ ਮਿਲਾਇਓ ਭਿਖਿਆ ਜਿਵ ਤੂੰ ਰੱਖੇ ਤਿਵ ਰਹੂੰ। ਕਹਿੰਦੇ ਇੱਕ ਐਸਾ ਅਟਲ ਗੁਰੂ ਲੱਭਾ ਜਦੋਂ ਸਾਰੇ ਪਾਸੇ ਥੱਕ ਹਾਰ ਕੇ ਢੂੰਡਦਿਆਂ ਵੀ ਲੱਭ ਨਹੀਂ ਸੀ ਰਿਹਾ ਕੋਈ ਇਹੋ ਜਿਹਾ ਸਹਾਰਾ, ਗੁਰੂ ਰੂਪੀ ਸਹਾਰਾ ਲੱਭਾ ਜਿਹਦੇ ਰਾਹੀਂ ਇੰਜ ਸਮਝੋ ਕਿ ਗੁਰੂ ਨੇ ਅਪਾਰ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਪਰਮੇਸ਼ਰ ਦੀ ਪ੍ਰਾਪਤੀ ਹੋ ਗਈ। ਔਰ ਇਹ ਸੱਚਮੁੱਚ ਜਿਨ੍ਹਾਂ ਦੇ ਉੱਤੇ ਇਹ ਕਲਾ ਵਰਤੀ, ਉਹਨਾਂ ਨੇ ਗੁਰੂ ਦੀ ਖਾਤਰ ਆਪਣੇ ਆਪ ਦੀ ਕੁਰਬਾਨੀ ਨੂੰ ਵੀ ਤੁੱਛ ਜਾਣਿਆ, ਆਪਣੇ ਆਪ ਨੂੰ ਕੁਰਬਾਨ ਕਰ ਦੇਣਾ ਵੀ ਗੁਰੂ ਦੇ ਬਚਨਾਂ ਦੇ ਆਧਾਰ ਤੇ ਉਹਨੂੰ ਵੀ ਤੁੱਛ ਸਮਝਿਆ, ਐਡੀ ਬਖਸ਼ਿਸ਼ ਵਰਤੀ। ਅੱਜ ਜਿੰਨੇ ਆਪਾਂ ਅਰਦਾਸ 'ਚ ਨਾਂ ਲੈਂਦੇ ਹਾਂ, ਇਹ ਸਭਨਾਂ ਨੇ ਗੁਰੂ ਦੀ ਮਹਾਨਤਾ ਨੂੰ ਸਮਝਿਆ, ਤਦ ਕਰਕੇ ਹੀ ਜਿੰਨਾ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪਾਂ ਪੜ੍ਹਦੇ ਹਾਂ, ਇਹ ਉਹ ਨੇ ਜਿਨ੍ਹਾਂ ਨੇ ਗੁਰੂ ਦੀ ਮਹਾਨਤਾ ਸਮਝੀ ਤੇ ਆਪਣੇ ਆਪ ਨੂੰ, ਆਪਣੇ ਆਪੇ ਨੂੰ ਕੁਝ ਵੀ ਨਹੀਂ ਜਾਣਿਆ, ਆਪਣਾ ਆਪ ਕੁਰਬਾਨ ਕਰ ਦਿੱਤਾ। ਏਡੀ ਬਖਸ਼ਿਸ਼। ਇਹ ਬਚਨ ਉਹਨਾਂ ਦੀ ਰਸਨਾ ਤੇ ਆਉਂਦੇ ਆ, ਹਮਰੈ ਮਸਤਕ ਦਾਗ ਦਿਗਾਨਾ, ਹਮ ਕਰਜ ਗੁਰੂ ਬਹੁ ਸਾਂਢੇ। ਕਹਿਣ ਲੱਗੇ ਵੀ ਸਾਡੇ ਮੱਥੇ ਤੇ ਇੱਕ ਨਿਸ਼ਾਨ ਲੱਗ ਗਿਆ ਗੁਰੂ ਦਾ। ਕਿਹੜਾ? ਹਮਰੈ ਮਸਤਕ ਦਾਗ ਦਿਗਾਨਾ, ਹਮ ਕਰਜ ਗੁਰੂ ਬਹੁ ਸਾਂਢੇ। ਅਸੀਂ ਗੁਰੂ ਦੇ ਕਰਜ਼ਾਈ ਹਾਂ, ਕਿਉਂਕਿ ਗੁਰੂ ਨੇ ਸਾਨੂੰ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ, ਸਾਨੂੰ ਪੈਰਾਂ ਸਿਰ ਖੜ੍ਹੇ ਕਰਨ ਵਾਸਤੇ ਆਪਣਾ ਸਭ ਕੁਛ ਦਾਅ 'ਤੇ ਲਾ ਦਿੱਤਾ। ਇਸ ਕਰਕੇ ਅਸੀਂ ਆਪਣੇ ਗੁਰੂ ਦੇ ਕਰਜ਼ਾਈ ਹਾਂ।
ਗੁਰੂ ਰਾਮਦਾਸ ਪਾਤਸ਼ਾਹ ਤੇ ਇੱਥੋਂ ਤੱਕ ਕਹਿੰਦੇ ਆ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ। ਕਹਿੰਦੇ ਸਾਡੀ ਤੇ ਬਾਤ ਨਹੀਂ ਸੀ ਕਿਸੇ ਨੇ ਪੁੱਛਣੀ, ਇਹ ਤੇ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਇਹ ਤੇ ਗੁਰੂ ਨੇ ਬਖਸ਼ਿਸ਼ ਕੀਤੀ ਹੈ ਤੇ ਅੱਜ ਸਾਡੀ ਇਹ ਹੋਂਦ ਹੈ ਗੁਰੂ ਕਰਕੇ। ਇਸ ਕਰਕੇ ਮਹਾਰਾਜ ਜੀ ਨੇ ਕਿਹਾ ਹੈ ਕਿ ਗੁਰਮੁਖ ਪੂਰਾ ਜੇ ਕਰੇ, ਜੇ ਗੁਰੂ ਪੂਰਾ ਮਿਲ ਜਾਏ ਤੇ ਮਿਹਰ ਕਰ ਦੇਵੇ, ਪਾਈਏ ਸਾਚ ਅਤੋਲ, ਤਾਂ ਸਹਿਜੇ ਹੀ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ। ਸਮਝ ਲਓ ਕਿ ਜਿਵੇਂ ਕਿਸੇ ਨੇ ਨਦੀ ਪਾਰ ਕਰਨੀ ਹੋਵੇ ਨਾ, ਤੇ ਉਹਨੂੰ ਬੇੜੀ ਦੀ ਜ਼ਰੂਰਤ ਹੁੰਦੀ ਹੈ, ਬੇੜੀ ਤੋਂ ਬਗੈਰ ਪਾਰ ਨਹੀਂ ਕਰ ਸਕਦਾ। ਗੁਰੂ ਇੱਕ ਤਰ੍ਹਾਂ ਦੀ ਬੇੜੀ ਹੈ। ਜੇ ਕਿਸੇ ਨੇ ਕਿਸੇ ਕਿਲ੍ਹੇ ਦੇ ਉੱਤੇ ਚੜ੍ਹਨਾ ਹੈ ਤੇ ਗੁਰੂ ਇੱਕ ਤਰ੍ਹਾਂ ਦੀ ਪੌੜੀ ਹੈ। ਜੇ ਕਿਸੇ ਨੇ ਸਮੁੰਦਰ ਪਾਰ ਕਰਨਾ ਹੈ, ਗੁਰੂ ਇੱਕ ਤਰ੍ਹਾਂ ਦਾ ਜਹਾਜ਼ ਹੈ। ਇਹ ਅਸਲ ਦੇ ਵਿੱਚ ਜਿੰਨੀਆਂ ਵੀ ਬਾਤਾਂ ਆਈਆਂ ਨੇ, ਇਹਦਾ ਭਾਵ ਇਹੀ ਹੈ ਕਿ ਗੁਰੂ ਹੀ ਇੱਕ ਸਹਾਰਾ ਹੈ, ਗੁਰੂ ਤੋਂ ਬਗੈਰ ਤੂੰ ਜੀਵਨ ਵਿੱਚ ਸਫਲ ਨਹੀਂ ਹੋ ਸਕਦਾ। ਇਸ ਕਰਕੇ ਰੱਬ ਅੱਗੇ ਅਰਦਾਸ ਕਰ, ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਜੇ ਸੱਚਮੁੱਚ ਗੁਰੂ ਦੀ ਪ੍ਰਾਪਤੀ ਹੋ ਗਈ ਤਾਂ ਫਿਰ ਇਹ ਅਰਦਾਸ ਕਰ, ਮਾਲਕ ਤੂੰ ਤਰਸ ਕੀਤਾ ਏ, ਤੂੰ ਮਿਹਰ ਕੀਤੀ ਹੈ, ਇਹ ਮਿਹਰ ਨਹੀਂ ਸਤਿਗੁਰ ਸੱਜਣ ਮਿਲਿਆ, ਸਤਿਗੁਰ ਰੂਪੀ ਸੱਜਣ ਨੂੰ ਮਿਲਾਇਆ ਏ, ਔਰ ਸਤਿਗੁਰ ਸੱਜਣ ਨੇ ਕਿਰਪਾ ਕੀਤੀ, ਨਾਨਕ ਨਾਮ, ਨਾਨਕ ਨਾਮ ਉਹ ਨਾਮ ਬਖਸ਼ਿਆ ਜਿਹੜਾ ਅਟਲ ਹੈ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤਨ ਤੇ ਮਨ ਦੇ ਵਿੱਚ ਇਕਾਗਰਤਾ ਬਣ ਜਾਂਦੀ, ਤਨ ਤੇ ਮਨ ਦੇ ਵਿੱਚ ਅਡੋਲਤਾ ਆ ਜਾਂਦੀ। ਇਹ ਸਾਰੀ ਇਕਾਗਰਤਾ, ਇਹ ਅਡੋਲਤਾ, ਇਹ ਪਰਮੇਸ਼ਰ ਕਰਕੇ ਆ, ਮਾਲਕ ਕਰਕੇ ਆ। ਔਰ ਗੁਰੂ ਤੋਂ ਬਗੈਰ ਇਹ ਗਤੀ ਨਹੀਂ ਸੀ, ਗੁਰੂ ਦੇ ਹੀ ਨਾਮ ਬਖਸ਼ਣਾ ਸੀ। ਇਸ ਕਰਕੇ ਗੁਰੂ ਵਾਲੜਾ ਬਣਨ ਦੀ ਕੋਸ਼ਿਸ਼ ਕਰ, ਜੇ ਨਹੀਂ ਬਣਿਆ ਸੱਜਣਾ ਅੰਮ੍ਰਿਤ ਛਕ ਗੁਰੂ ਵਾਲਾ ਬਣ, ਗੁਰਮਤਿ ਦੇ ਰਾਹ ਤੇ ਤੁਰ। ਗੁਰਮੁਖ ਪੂਰਾ ਜੇ ਕਰੇ ਪਾਈਏ ਸਾਚ ਅਤੋਲ। ਗੁਰੂ ਪੂਰਾ ਕਿਰਪਾ ਕਰੇ ਤਾਂ ਐਸਾ ਅਡੋਲ ਪੂਰਾ ਪਰਮੇਸ਼ਰ ਮਾਲਕ ਜਿਹੜਾ ਹੈ ਉਹ ਮਿਲ ਜਾਂਦਾ ਹੈ। ਪਹਿਲੇ ਬੰਦ ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਗੁਣਵੰਤੀ ਗੁਣ ਵੀਥਰੈ ਅਵਗੁਣਵੰਤੀ ਝੂਰ।
ਸਾਹਿਬ ਕਹਿੰਦੇ ਵੀ ਜਿਸ ਜੀਵ ਇਸਤਰੀ ਦੇ ਆਪਣੇ ਹਿਰਦੇ ਵਿੱਚ ਪ੍ਰਭੂ ਦੀ ਸਿਫਤ ਸਲਾਹ ਵਸਾਈ ਹੋਈ ਹੈ ਨਾ, ਜਿਹਦੇ ਹਿਰਦੇ ਵਿੱਚ ਰੱਬ ਦੀ ਸਿਫਤ ਵਸੀ ਹੋਈ ਹੈ, ਉਹ ਪ੍ਰਭੂ ਦੇ ਗੁਣਾਂ ਦੀ ਹੀ ਕਥਾ ਵਾਰਤਾ ਕਰਦੀ ਹੈ। ਉਹ ਜੀਵ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ ਹੈ। ਉਹ ਪਰਮੇਸ਼ਰ ਦੇ ਗੁਣਾਂ ਨੂੰ ਆਪਣੇ ਅੰਦਰ ਚਿਤਵਦਾ ਰਹਿੰਦਾ ਹੈ, ਜਿਹਦੇ ਅੰਦਰ ਸਿਫਤ ਟਿਕ ਗਈ। ਪਰ ਜਿਨ੍ਹਾਂ ਦੇ ਅੰਦਰ ਮਾਇਆ ਦਾ ਮੋਹ ਹੈ ਨਾ, ਸਾਹਿਬ ਕਹਿੰਦੇ ਔਗਣਾਂ ਦੇ ਔਗਣ ਉਹਨਾਂ ਦੇ ਅੰਦਰ ਜਿਹੜੇ ਬਣੇ ਰਹਿੰਦੇ ਆ, ਉਹ ਆਪਣੇ ਹੀ ਔਗਣਾਂ ਦੇ ਪ੍ਰਭਾਵ ਹੇਠ ਸਦਾ ਝੁਰਦੇ ਰਹਿੰਦੇ। ਐਸੇ ਬੰਦੇ ਬਹੁਤ ਵੇਖੇ ਜਿਨ੍ਹਾਂ ਨੂੰ ਆਪਣੇ ਔਗਣ ਪਤਾ ਹੈ ਕਿ ਮੈਂ ਔਗਣ ਧਾਰੀ ਹਾਂ। ਆਪਣੀ ਜਿਹੜੀ ਅਸਲ ਦੇ ਵਿੱਚ ਸਭ ਤੋਂ ਵੱਡੀ ਕਮਜ਼ੋਰੀ ਜਿਹੜੀ ਆ, ਹਰ ਬੰਦੇ ਨੂੰ ਪਤਾ ਹੁੰਦੀ ਹੈ, ਉਹ ਅੰਦਰੋਂ ਅੰਦਰੀ ਝੁਰਦਾ ਰਹਿੰਦਾ ਹੈ। ਇਹ ਸੱਚਮੁੱਚ ਵਰਤਦੀ ਹੈ ਗੱਲ, ਉਹ ਅੰਦਰੋਂ ਅੰਦਰੀ ਝੁਰਦਾ ਰਹਿੰਦਾ ਹੈ। ਪਰ ਇਹੀ ਇਸੇ ਦੇ ਉਲਟ ਜਿਹੜਾ ਰੱਬ ਦਾ ਪਿਆਰਾ ਹੈ, ਰੱਬ ਦਾ ਪਰਮੇਸ਼ਰ ਹੈ, ਪਰਮੇਸ਼ਰ ਦਾ ਪਿਆਰਾ ਹੈ ਜਿਹੜਾ, ਉਹਦੇ ਅੰਦਰ ਗੁਣ ਜਿਹੜੇ ਆ ਰੱਬ ਦੇ ਉਹ ਪ੍ਰਗਟ ਹੁੰਦੇ ਆ। ਉਹ ਆਪਣੇ ਗੁਣਾਂ ਨੂੰ ਚਿਤਵਦਾ ਰਹਿੰਦਾ ਹੈ, ਪਰਮੇਸ਼ਰ ਦੇ ਗੁਣ ਜਿਹੜੇ ਆ ਉਹਨਾਂ ਨੂੰ ਸਮਝਦਾ ਰਹਿੰਦਾ ਹੈ, ਸਿਫਤ ਕਰਦਾ ਰਹਿੰਦਾ ਆਪਣੇ ਅੰਦਰ। ਤੇ ਪਰ ਅਵਗੁਣਾਂ ਦਾ ਬੰਦਾ ਜਿਹੜਾ ਨਾ, ਉਹ ਆਪਣੇ ਅੰਦਰ ਅਵਗੁਣ ਹੀ ਜਿਹੜੇ ਆ ਉਹਨਾਂ ਦਾ ਹੀ ਧਿਆਨ ਮਾਰਦਾ ਰਹਿੰਦਾ ਹੈ, ਅਵਗੁਣਾਂ ਦੇ ਬਾਰੇ ਹੀ ਸੋਚਦਾ ਸਮਝਦਾ ਰਹਿੰਦਾ ਹੈ। ਇਹ ਫਰਕ ਹੈ। ਗੁਣਵੰਤੀ ਗੁਣ ਵੀਥਰੈ, ਅਵਗੁਣਵੰਤੀ ਝੂਰ। ਗੁਣਾਂ ਵਾਲੇ ਜਿਹੜੇ ਆ ਉਹ ਰੱਬ ਪਰਮੇਸ਼ਰ ਦੇ ਗੁਣ ਪ੍ਰਾਪਤ ਕਰਕੇ ਚੜ੍ਹਦੀ ਕਲਾ ਵਾਲੇ ਬਣ ਜਾਂਦੇ ਆ। ਉਹ ਆਪਣੇ ਅੰਦਰ ਪਰਮੇਸ਼ਰ ਦੀ ਵਿਚਾਰ ਚਲਾ ਲੈਂਦੇ ਆ, ਪਰ ਅਵਗੁਣਾਂ ਵਾਲੇ ਆਪਣੇ ਅੰਦਰ ਅਵਗੁਣ ਪੈਦਾ ਕਰਦੇ ਰਹਿੰਦੇ। ਜੇ ਲੋੜੈ ਵਰ ਕਾਮਣੀ ਨਹਿ ਮਿਲੀਐ ਪਿਰ ਕੂਰ। ਜਿਹੜੀ ਜੀਵ ਇਸਤਰੀ ਦੇ ਅੰਦਰ ਅਵਗੁਣ ਭਰੇ ਹਨ, ਮਹਾਰਾਜ ਜੀ ਕਹਿੰਦੇ ਆ ਜੇ ਉਸ ਪਰਮੇਸ਼ਰ ਨੂੰ ਮਿਲਣਾ ਚਾਹੁੰਦੀ ਹੈ ਤਾਂ ਫਿਰ ਇੱਕ ਗੱਲ ਬਿਲਕੁਲ ਚੇਤੇ ਰੱਖੇ ਕਿ ਕੂੜੇ ਮੋਹ ਵਿੱਚ ਫਸੇ ਰਿਆਂ ਪ੍ਰਭੂ ਪਤੀ ਦੀ ਪ੍ਰਾਪਤੀ ਨਹੀਂ ਹੁੰਦੀ। ਕੂੜਾ ਮੋਹ ਕਿਹੜਾ ਹੈ? ਵਿਕਾਰਾਂ ਦਾ ਮੋਹ। ਇਹਦੇ 'ਚ ਫਸ ਕੇ ਕਦੀ ਵੀ ਪ੍ਰਭੂ ਦੀ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਬੰਦਾ ਕਰ ਸਕਦਾ। ਇਹਦੇ ਲਈ ਅੰਦਰ ਹਲੀਮਤਾਈ ਬਹੁਤ ਜ਼ਰੂਰੀ ਹੈ, ਅੰਦਰ ਪਰਮੇਸ਼ਰ ਦੇ ਗੁਣ ਹੋਣੇ ਬੜੇ ਜ਼ਰੂਰੀ ਹੈ। ਇਸੇ ਕਰਕੇ ਕਿਹਾ ਰਸਨਾ ਗੁਣ ਗੋਪਾਲ ਨਿਤ ਗਾਇਨ। ਇਸ ਜ਼ੁਬਾਨ ਨੂੰ ਕਿਹਾ ਨਾ ਕਿ ਹੇ ਜ਼ੁਬਾਨ, ਹੇ ਰਸਨਾ, ਤੂੰ ਰੱਬ ਦੇ ਗੁਣ ਗਾ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ। ਸ਼ਾਂਤੀ ਸਹਿਜ ਟਿਕਾ ਇਸ ਮਨ ਦੇ ਅੰਦਰ ਆ ਵਸੇਗਾ। ਪਰ ਓਨਾ ਚਿਰ ਝੁਰਦੀ ਰਹੇਗੀ ਇਹ ਜੀਵ ਜਿੰਨਾ ਚਿਰ ਇਹ ਗੁਣਾਂ ਨੂੰ ਆਪਣੇ ਅੰਦਰ ਚਿਤਵਨ ਦੀ ਬਜਾਏ ਅਵਗੁਣਾਂ ਨੂੰ ਇਕੱਠਿਆਂ ਕਰਨ ਦੇ ਚੱਕਰਾਂ ਦੇ ਵਿੱਚ ਲੱਗੀ ਰਹੇਗੀ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਔਰ ਦੁੱਖ ਸਾਰੇ ਹੀ ਦੌੜ ਜਾਂਦੇ ਆ, ਨਿਕਲ ਜਾਂਦੇ ਆ। ਕਿਵੇਂ ਭੱਜਦੇ ਆ? ਜਦੋਂ ਗੁਣ ਬੰਦਾ ਜਪਣ ਲੱਗ ਪਏ। ਪਰ ਇੱਥੇ ਅਵਗੁਣਾਂ ਦੀ ਭਰਮਾਰ ਹੈ, ਅਵਗੁਣਾਂ ਵਾਲੇ ਪਾਸੇ ਧਿਆਨ ਹੈ। ਕੂੜੇ ਮੋਹ ਵਿੱਚ ਫਸੇ ਹੋਏ ਲੋਕ ਹਨ ਔਰ ਕੂੜੇ ਮੋਹ ਨੇ ਆਪਣੇ ਅੰਦਰ ਇੰਨਾ ਕੁ ਬੰਦੇ ਦੇ ਅੰਦਰ ਜਾਲ ਵਸਾਇਆ ਹੋਇਆ ਆਪਣਾ ਕਿ ਬੰਦੇ ਨੂੰ ਯਾਦ ਰੱਖੋ ਹਉਮੈ ਤੋਂ ਬਗੈਰ ਕੁਝ ਲੱਭਦਾ ਹੀ ਨਹੀਂ ਵੀ ਮੈਂ ਹੀ ਸਭ ਕੁਛ, ਆਪਣੇ ਆਪ ਤੋਂ ਬਗੈਰ ਦੂਜਾ ਦਿਸਦਾ ਹੀ ਕੋਈ ਨਹੀਂ। ਪਰ ਜਿਸ ਦਿਨ ਰੱਬ ਦਿਸਣ ਲੱਗ ਪਿਆ, ਆਪਣੇ ਆਪ ਨੂੰ ਖੋਹ ਕੇ ਰੱਬ ਵਿੱਚ, ਪਰਮੇਸ਼ਰ ਵਿੱਚ ਮਿਲ ਗਿਆ ਮਨੁੱਖ, ਉਸ ਦਿਨ ਫਿਰ ਇਹ ਅਵਸਥਾ ਨਹੀਂ ਬਣਦੀ। ਇਸ ਕਰਕੇ ਮਹਾਰਾਜ ਜੀ ਕਹਿੰਦੇ ਆ, ਤੂੰ ਚਾਹੁੰਦਾ ਤੇ ਹੈ ਕਿ ਮੈਂ ਮੰਜ਼ਿਲ ਤੇ ਪਹੁੰਚਾਂ, ਤੂੰ ਚਾਹੁੰਦਾ ਤੇ ਹੈ ਕਿ ਮੈਂ ਕਿਸੇ ਢੰਗ ਨਾਲ ਪਾਰ ਉਤਰ ਜਾਵਾਂ, ਪਰ ਮਹਾਰਾਜ ਜੀ ਕਹਿੰਦੇ ਆ, ਸੱਜਣਾ ਵੇਖ ਤਾਂ ਸਹੀ, ਨਾ ਬੇੜੀ ਨਾ ਤੁਲਹੜਾ ਨਾ ਪਾਈਏ ਪਿਰ ਦੂਰ। ਗੁਰਦੇਵ ਪਾਤਸ਼ਾਹ ਜੀ ਕਹਿੰਦੇ ਕਮਾਲ ਦੀ ਗੱਲ ਹੈ, ਤੂੰ ਮੋਹ ਦੇ ਸਮੁੰਦਰ ਨੂੰ ਪਾਰ ਤੇ ਕਰਨਾ ਚਾਹੁੰਦਾ ਹੈ, ਪਰ ਗੋਤੇ ਖਾ ਰਿਹਾ ਇਸ ਮੋਹ ਦੇ ਸਮੁੰਦਰ ਦੇ ਵਿੱਚ। ਤੇਰੇ ਪਾਸ ਉਹ ਬੇੜੀ ਨਹੀਂ ਜਿਹਦੇ ਰਾਹੀਂ ਤੂੰ ਪਾਰ ਹੋਏ, ਉਹ ਕੋਈ ਲੱਕੜ ਨਹੀਂ ਜਿਹਦੇ ਨਾਲ ਤੂੰ ਉਹ ਤਿਆਰ ਕਰ ਸਕੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਪ੍ਰਭੂ ਪਤੀ ਨਹੀਂ ਲੱਭਦਾ, ਕਿਉਂਕਿ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਹੈ। ਇਸ ਮੋਹ ਰੂਪੀ ਸੰਸਾਰ ਸਮੁੰਦਰ ਤੋਂ ਪਾਰ ਹੋ ਕੇ ਹੀ ਉਸ ਪਰਮਾਤਮਾ ਦੀ ਪ੍ਰਾਪਤੀ ਹੋਈ। ਅਸੀਂ ਜਗਤ ਨਾਲ ਜੁੜੇ ਹਾਂ, ਜਗਤ ਦੇ ਮੋਹ ਵਿੱਚ ਫਸੇ ਹਾਂ, ਔਰ ਮੋਹ ਜਗਤ ਦਾ ਇੰਨਾ ਕੁ ਚਿੱਕੜ ਹੈ ਕਿ ਇਸ ਮੋਹ ਦੇ ਵਿੱਚ ਅਸੀਂ ਉਸ ਕਮਲ ਦੇ ਫੁੱਲ ਨੂੰ ਜਿਹੜਾ ਖਿੜਿਆ ਹੋਇਆ ਰੱਬ ਰੂਪੀ, ਉਹਦੇ ਤੱਕ ਅੱਪੜ ਨਹੀਂ ਰਹੇ। ਅਸੀਂ ਚਿੱਕੜ ਵਿੱਚ ਫਸੇ ਹੋਏ ਹਾਂ, ਗੋਤੇ ਖਾ ਰਹੇ ਹਾਂ। ਜੇ ਉਸ ਕਮਲ ਦੇ ਫੁੱਲ ਨੂੰ ਵੇਖਾਂਗੇ ਤੇ ਫਿਰ ਜਗਤ ਦੇ ਵਿੱਚ ਹੀ ਵਸਿਆ ਕਰਤਾਰ ਲੱਭੇਗਾ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹਦੇ ਅੰਦਰ ਉਹ ਵਸਿਆ ਹੈ, ਟਿਕਿਆ ਹੋਇਆ ਹੈ। ਉਸ ਰੱਬ ਪਰਮੇਸ਼ਰ ਦੀ ਪ੍ਰਾਪਤੀ ਦੇ ਲਈ ਯਤਨ ਕਰੀਏ। ਮਹਾਰਾਜ ਜੀ ਕਹਿੰਦੇ ਮੇਰੇ ਠਾਕੁਰ ਪੂਰੇ ਤਖਤ ਅਡੋਲ। ਮੇਰਾ ਜਿਹੜਾ ਰੱਬ ਹੈ, ਪਰਮੇਸ਼ਰ ਹੈ, ਖੁਦਾ ਹੈ, ਉਹ ਅਸਲ ਦੇ ਵਿੱਚ ਉਸ ਤਖਤ ਤੇ ਬਿਰਾਜਮਾਨ ਹੈ ਜਿਹੜਾ ਤਖਤ ਅਡੋਲ ਹੈ, ਸੱਚ ਦਾ। ਮੇਰੇ ਠਾਕੁਰ ਪੂਰੇ ਤਖਤ ਅਡੋਲ। ਹਾਂ, ਉਸ ਰੱਬ ਤੱਕ ਕਿਵੇਂ ਅੱਪੜਿਆ ਜਾਣਾ ਏ? ਗੁਰਮੁਖ ਪੂਰਾ ਜੇ ਕਰੇ ਪਾਈਏ ਸਾਜ ਅਤੋਲ। ਜੇ ਪੂਰਾ ਗੁਰੂ ਮਿਹਰ ਕਰੇ, ਕਿਰਪਾ ਕਰੇ, ਤਾਂ ਐਸੇ ਦੀਨ ਦਿਆਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਗੁਰੂ ਗੁਰੂ ਜਪਣ ਦੇ ਲਈ ਸਤਿਗੁਰੂ ਨੇ ਹਦਾਇਤ ਕੀਤੀ ਹੈ, ਗੁਰੂ ਨੂੰ ਸਮਝਣ ਦੇ ਲਈ ਹਦਾਇਤ ਕੀਤੀ ਹੈ। ਜੇ ਅਸੀਂ ਗੁਰੂ ਨੂੰ ਜਪ ਸਮਝਾਂਗੇ, ਉਸ ਦਿਨ ਸਾਡਾ ਜੀਵਨ ਸਵਾਰਿਆ ਜਾਣਾ। ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਪ੍ਰਭ ਹਰ ਮੰਦਰ ਸੋਹਣਾ ਤਿਸ ਮੈਂ ਮਾਨਕ ਲਾਲ, ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਿਸਾਲ। ਜਿਹੜਾ ਸਾਧ ਸੰਗਤ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦਾ ਸੋਹਣਾ ਮੰਦਰ ਹੈ ਨਾ, ਜਿਹੜਾ ਜਿੱਥੇ ਰੱਬ ਟਿਕਿਆ ਹੋਇਆ, ਪਰਮੇਸ਼ਰ ਵਸਿਆ ਹੋਇਆ ਹੈ, ਉਹ ਲਾਲ ਮੋਤੀਆਂ ਨਾਲ, ਮਾਣਕਾਂ ਨਾਲ ਜਿਹੜਾ ਚਮਕਦਾ ਪਿਆ ਹੈ, ਹੀਰੇ ਜਿਹੜੇ ਉਹਦੇ ਵਿੱਚ ਜੜੇ ਹੋਏ, ਜਿਹਦੇ ਦੁਆਲੇ ਸੋਨੇ ਦੇ ਸੁੰਦਰ ਆਨੰਦ ਦੇਣ ਵਾਲੇ ਕਿਲੇ ਹਨ।
ਹੁਣ ਇਹਦਾ ਮਤਲਬ ਕੀ ਆ? ਇਹ ਸਾਰੀਆਂ ਕੀਮਤੀ ਚੀਜ਼ਾਂ ਰੱਬ ਦੇ ਗੁਣਾਂ ਵੱਲ ਇਸ਼ਾਰਾ ਕਰਦੀਆਂ ਨੇ। ਰੱਬ ਪਰਮੇਸ਼ਰ ਅਡੋਲ ਤੇ ਅਸੁੰਨ ਅਵਸਥਾ ਵਾਲੇ ਕਿਲ੍ਹੇ ਵਿੱਚ ਉਹਦੇ ਲਈ ਹਰਮੰਦਰ ਸ਼ਬਦ ਵਰਤਿਆ। ਮਹਾਰਾਜ ਕਹਿੰਦੇ ਕਿ ਇਹ ਇੰਨਾ ਕੁ ਸੁੰਦਰ ਹੈ ਕਿ ਗੁਣ ਜਿਹੜੇ ਹਨ ਉਹ ਆਸੇ-ਪਾਸੇ ਵਸੇ ਹੋਏ ਹਨ, ਪਰ ਉਸੇ ਨੂੰ ਇਸ ਆਨੰਦ ਦੇਣ ਵਾਲੀ ਅਵਸਥਾ ਦੀ ਸਮਝ ਆਉਂਦੀ ਹੈ ਔਰ ਉਹਨੂੰ ਸਮਝ ਲੱਗਦੀ ਹੈ ਕਿ ਦੁਨਿਆਵੀ ਧਨ ਦੌਲਤ ਹੀਰੇ ਜਵਾਹਰਾਤ ਸੋਨੇ ਮਾਣਕ ਤੋਂ ਚੰਗਾ ਹੈ ਰੱਬ ਪਰਮੇਸ਼ਰ ਦੇ ਸ਼ੁਭ ਗੁਣਾਂ ਵਾਲਾ ਘਰ ਜਿਹੜਾ ਉਹਦੀ ਪ੍ਰਾਪਤੀ ਹੋ ਜਾਏ। ਉਹ ਘਰ ਜਿਸ ਦੇ ਬਾਰੇ ਮਹਾਰਾਜ ਜੀ ਨੇ ਸ਼ਬਦ ਵਰਤਿਆ ਹਰਮੰਦਰ ਸੋਹਣਾ। ਇੱਕ ਬਚਨ ਦੇ ਵਿੱਚ ਸਤਿਗੁਰੂ ਜੀ ਨੇ ਮਨੁੱਖ ਦੇ ਸਰੀਰ ਵੱਲ ਵੀ ਇਸ਼ਾਰਾ ਕੀਤਾ ਹੈ, ਹਰਮੰਦਰ ਇਹ ਸਰੀਰ ਹੈ। ਇਹਦਾ ਅਰਥ ਕਿ ਰੱਬ ਜਿਹੜਾ ਹੈ ਸਾਡੇ ਅੰਦਰ ਹੀ ਹੈ। ਜਿਵੇਂ ਬਾਬਾ ਬੁੱਲ੍ਹਾ ਜੀ ਕਹਿੰਦੇ ਨਾ, ਬੁੱਲ੍ਹਿਆ ਰੱਬ ਤੇਰੇ ਤੋਂ ਵੱਖ ਨਹੀਂ ਪਰ ਵੇਖਣ ਵਾਲੀ ਅੱਖ ਨਹੀਂ। ਗੁਰੂ ਹੈ ਉਹ ਇੱਕੋ ਇੱਕ ਰਾਹ ਜਿਹੜਾ ਉਹ ਅੱਖ ਬਖਸ਼ਦਾ ਹੈ, ਜਿਹਦੇ ਰਾਹੀਂ ਬੰਦੇ ਨੂੰ ਆਪਣੇ ਅੰਦਰੋਂ ਹੀ ਰੱਬ ਦੇ ਦੀਦਾਰ ਹੋਣ ਲੱਗ ਪੈਂਦੇ ਆ। ਕਿਤੇ ਜਾਣ ਦੀ ਲੋੜ ਨਹੀਂ, ਫਿਰ ਬੰਦਾ ਇਹ ਗਾਉਣਾ ਸ਼ੁਰੂ ਕਰ ਦਿੰਦਾ ਹੈ। ਕਈ ਵਾਰ ਲੋਕ, ਧਾਰਮਿਕ ਲੋਕ ਕਹਿੰਦੇ ਆ ਜੀ ਫਲਾਣੇ ਤੀਰਥ 'ਤੇ ਜਾਓ, ਉੱਥੇ ਤੁਹਾਨੂੰ ਰੱਬ ਮਿਲ ਜਾਏਗਾ, ਫਲਾਣੇ ਤੀਰਥ 'ਤੇ ਜਾਓ ਉੱਥੇ ਰੱਬ ਮਿਲੇਗਾ। ਅਤੇ ਜਿਹੜਾ ਰੱਬ ਦਾ ਪਿਆਰਾ ਨਾ, ਉਹ ਪਤਾ ਕੀ ਕਹਿੰਦਾ ਹੈ? ਊਹਾਂ ਤਉ ਜਾਈਏ ਜੋ ਇਹਾਂ ਨਾ ਹੋਏ। ਜਿਹਨੂੰ ਮਿਲਣ ਉੱਥੇ ਜਾਣਾ ਏ, ਉੱਥੇ ਤੇ ਮੈਂ ਤਾਂ ਜਾਵਾਂ ਜੇ ਇੱਥੇ ਹੀ ਨਾ ਹੋਵੇ। ਮੇਰੇ ਗੁਰੂ ਨੇ ਤਾਂ ਇੱਥੇ ਹੀ ਵਸਿਆ ਹੋਇਆ ਰੱਬ ਜਿਹੜਾ ਦਿਖਾ ਦਿੱਤਾ ਹੈ, ਮਿਲਾ ਦਿੱਤਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਆ ਸਰੀਰ ਹੀ ਰੱਬ ਦਾ ਜਿਹੜਾ ਘਰ ਹੈ, ਹਰਮੰਦਰ ਇਹ ਸਰੀਰ ਹੈ। ਬਿਨ ਪੌੜੀ ਗੜ ਕਿਉ ਚੜੋ ਗੁਰ ਹਰ ਧਿਆਨ ਨਿਹਾਲ। ਜਿਹੜਾ ਇਹ ਸੁੰਦਰ ਕਿਲ੍ਹਾ ਹੈ ਨਾ, ਇਹਦੇ ਤੇ ਪੌੜੀ ਤੋਂ ਬਗੈਰ ਜਿਹੜਾ ਵਾ ਸਫ਼ਰ ਨਹੀਂ ਕੀਤਾ ਜਾ ਸਕਦਾ। ਇਸ ਵਾਸਤੇ ਇਹ ਗੱਲ ਸਮਝਾਈ ਕਿ ਗੁਰੂ ਹੀ ਇੱਕ ਪੌੜੀ ਹੈ ਜਿਹਦੇ ਰਾਹੀਂ ਮੰਜ਼ਿਲ ਤੇ ਅਪੜਿਆ ਜਾ ਸਕਦਾ ਹੈ, ਟਿਕਿਆ ਜਾ ਸਕਦਾ ਹੈ। ਸਤਿਗੁਰੂ ਜੀ ਕਹਿੰਦੇ ਆ ਗੁਰੂ ਪਰਮੇਸ਼ਰ ਦੇ ਨਾਮ ਵਿੱਚ ਧਿਆਨ ਲਾ ਤਾਂ ਕਿ ਤੇਰਾ ਜੀਵਨ ਸਵਾਰਿਆ ਜਾਏ। ਪਰਮੇਸ਼ਰ ਦੇ ਨਾਮ ਵਿੱਚ ਧਿਆਨ ਲਗਾਏਗਾ ਫਿਰ ਤੇਰਾ ਜੀਵਨ ਸਵਾਰਿਆ ਜਾਣਾ ਹੈ। ਸਾਹਿਬ ਜੀ ਕਹਿੰਦੇ ਹਨ ਗੁਰ ਪੌੜੀ ਬੇੜੀ ਗੁਰੂ ਗੁਰ ਤੁਲਹਾ ਹਰ ਨਾਉ। ਇਸ ਕਿਲ੍ਹੇ ਤੇ ਚੜ੍ਹਨ ਦੇ ਲਈ ਗੁਰੂ ਇੱਕ ਪੌੜੀ ਹੈ। ਹਰਮੰਦਰ ਰੂਪੀ ਕਿਲ੍ਹਾ ਜਿਹੜਾ ਹੈ, ਇਹਦੇ ਤੇ ਚੜ੍ਹਨ ਵਾਸਤੇ ਗੁਰੂ ਇੱਕ ਪੌੜੀ ਹੈ। ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਲਈ ਗੁਰੂ ਇੱਕ ਬੇੜੀ ਦੀ ਨਿਆਈਂ ਕਾਰਜ ਕਰਦਾ ਹੈ। ਪ੍ਰਭੂ ਦਾ ਨਾਮ ਜਿਹੜਾ ਹੈ ਉਹ ਗੁਰੂ ਹੀ ਇੱਕ ਤੁਲਹਾ ਹੈ। ਇਸ ਕਰਕੇ ਸੱਜਣੋ, ਰੱਬ ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜੋ, ਗੁਰੂ ਗੁਰੂ ਜਪੋ, ਗੁਰੂ ਤੋਂ ਬਗੈਰ ਕੋਈ ਸਹਾਰਾ ਨਹੀਂ। ਗੁਰ ਸਰ ਸਾਗਰ ਬਹੁ ਗੁਰ ਤੀਰਥ ਦਰਿਆ। ਗੁਰੂ ਸਰੋਵਰ ਹੈ, ਗੁਰੂ ਸਮੁੰਦਰ ਹੈ, ਗੁਰੂ ਜਹਾਜ਼ ਹੈ, ਗੁਰੂ ਹੀ ਤੀਰਥ ਹੈ, ਗੁਰੂ ਹੀ ਦਰਿਆ। ਇਸ ਕਰਕੇ ਗੁਰੂ ਹੀ ਇੱਕ ਤੇਰੇ ਜੀਵਨ ਦਾ ਸਹਾਰਾ ਹੈ। ਜੇ ਮਹਾਰਾਜ ਕਹਿੰਦੇ ਆ ਕਿ ਆਨੰਦ ਲੈਣਾ ਸਰੋਵਰ ਦੇ ਵਿੱਚੋਂ ਤਾਂ ਗੁਰੂ ਨੂੰ ਮਿਲ, ਜੇ ਸਮੁੰਦਰ ਤੋਂ ਪਾਰ ਹੋਣਾ ਹੈ ਮੋਹ ਦੇ ਤਾਂ ਗੁਰੂ ਨੂੰ ਮਿਲ। ਜੇ ਇਸ ਸੰਸਾਰ ਵਿੱਚ ਯਾਦ ਰੱਖ ਕੂੜ ਤੋਂ ਬਚਣਾ ਹੈ ਤਾਂ ਗੁਰੂ ਨੂੰ ਮਿਲ, ਤਾਂ ਕਿ ਤੈਨੂੰ ਸੱਚ ਨਾਲ ਤੇਰਾ ਗੁਰੂ ਮਿਲਾ ਦੇਵੇ। ਮਹਾਰਾਜ ਜੀ ਕਹਿੰਦੇ ਆ, ਜੇ ਤਿਸ ਭਾਵੈ ਉਜਲੀ ਸਤ ਸਰ ਨਾਵਣ ਜਾਓ। ਜੇ ਪ੍ਰਭੂ ਦੀ ਰਜ਼ਾ ਹੋਵੇ ਤਾਂ ਗੁਰੂ ਨੂੰ ਮਿਲ ਕੇ ਮਨੁੱਖ ਦੀ ਮੱਤ ਸ਼ੁੱਧ ਹੋ ਜਾਂਦੀ ਹੈ, ਕਿਉਂਕਿ ਮਨੁੱਖ ਸਾਧ ਸੰਗਤ ਸਰੋਵਰ ਵਿੱਚ ਮਾਨਸਿਕ ਇਸ਼ਨਾਨ ਜਿਹੜਾ ਕਰਨ ਦੀ ਜਾਣ ਲੱਗ ਪੈਂਦਾ ਹੈ। ਐਸੀ ਜ਼ਿੰਦਗੀ ਬਣ ਜਾਂਦੀ, ਜੀਵਨ ਉਜਲਾ ਹੋ ਜਾਂਦਾ ਹੈ, ਮੱਤ ਉੱਚੀ ਹੋ ਜਾਂਦੀ ਹੈ। ਪੂਰੋ ਪੂਰੋ ਆਖੀਐ ਪੂਰੈ ਤਖਤ ਨਿਵਾਸ, ਪੂਰੈ ਥਾਨ ਸੁਹਾਵਣੈ ਪੂਰੈ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ ਕਿਉ ਘਾਟੈ ਗੁਣ ਤਾਸ। ਮਹਾਰਾਜ ਕਹਿੰਦੇ ਹਰ ਕੋਈ ਕਹਿੰਦਾ ਰੱਬ ਬਹੁਤ ਵੱਡਾ ਪੂਰਾ ਹੈ, ਪਰਮੇਸ਼ਰ ਹੈ, ਉਹ ਸੱਚ ਤਖਤ ਪੂਰੇ ਤਖਤ ਤੇ ਬਿਰਾਜਮਾਨ ਹੈ, ਉਹਦਾ ਥਾਂ ਟਿਕਾਣਾ ਸਾਰਾ ਬਹੁਤ ਸੁੰਦਰ ਤੇ ਪੂਰਾ ਹੈ। ਮਹਾਰਾਜ ਕਹਿੰਦੇ ਆ ਜੇ ਪੂਰਾ ਗੁਰੂ ਮਿਲੇ, ਪੂਰਾ ਜੇ ਮਿਲੇ ਕਿਉਂ ਘਾਟੇ ਗੁਣ ਤਾਸ। ਫਿਰ ਮਹਾਰਾਜ ਕਹਿੰਦੇ ਆ ਗੁਣ ਜਿਹੜੇ ਆ ਰੱਬ ਦੇ, ਪਰਮੇਸ਼ਰ ਦੇ, ਉਹਦੇ 'ਚ ਕੋਈ ਘਾਟ ਨਹੀਂ ਆ ਸਕਦੀ। ਇਸ ਕਰਕੇ ਗੁਰੂ ਗੁਰੂ ਜਪਿਆ ਕਰੀਏ। ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨ ਪਤ ਨਹੀਂ। ਇਹ ਅਕਸਰ ਤੁਸੀਂ ਗੱਲ ਸੁਣਦੇ ਜੇ। ਅਸਲ ਦੇ ਵਿੱਚ ਸ਼ਾਹ ਬਿਨ ਪਤ ਦਾ ਮਤਲਬ ਹੈ ਕਿ ਕਿਸਾਨ ਲੋਕ ਕੀ ਕਰਦੇ ਸਨ, ਉਹਨਾਂ ਦਾ ਇੱਕ ਸ਼ਾਹ ਹੁੰਦਾ ਸੀ, ਉਹ ਮਨੁੱਖ ਜਿਹਦੇ ਕੋਲੋਂ ਉਹ ਆਪਣੀ ਕਿਸਾਨੀ ਕਰਨ ਵਾਸਤੇ ਕੋਈ ਚੰਦ ਪੈਸੇ ਚੁੱਕ ਲੈਂਦੇ ਹੁੰਦੇ ਸਨ। ਫਿਰ ਜਦੋਂ ਕਿਸਾਨੀ ਪੂਰੀ ਹੁੰਦੀ ਸਨ ਉਹਦੀ ਉਹ ਪੈਸਾ ਵਾਪਸ ਕਰ ਦਿੰਦੇ ਸਨ। ਲੋੜ ਪੈਣ 'ਤੇ ਜਦੋਂ ਮਰਜ਼ੀ ਸ਼ਾਹ ਦੇ ਕੋਲੋਂ ਪੈਸੇ ਲੈ ਆਉਂਦੇ ਸਨ। ਇਸੇ ਤਰੀਕੇ ਦੇ ਨਾਲ ਗੁਰੂ ਹੈ, ਗੁਰੂ ਦੇ ਕੋਲ ਆਵਾਂਗੇ ਫਿਰ ਹੀ ਸਾਡੀ ਗਤੀ ਹੋਵੇਗੀ। ਬੇਅੰਤ ਭੁੱਲਾਂ ਦੀਆਂ ਖਿਮਾ, ਗੁਰੂ ਗੁਰੂ ਜਪਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।